ਆਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝੱਟੀ ਐ ਤੋ ਦਿਠੇ ਸੱਚੇ ਪਾਤਿਸਾਹ ਮਨ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾਹ ਸਿਰ ਸਾਹਾ ਦੇ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦਾਸਾ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੂਹੀ ਮਹਲਾ 3 ਜੀ ਜੋਗ ਚਾਰੇ ਧਨ ਜੇ ਪਵਹਿ ਬਿਨ ਸਤ ਗੁਰ ਸੋਹਾਗ ਨਾ ਹੋਈ ਰਾਮ ਨਿਹਚਲ ਰਾਜ ਸਦਾ ਹਰ ਕੀ ਰਾ ਤੇ ਸੋ ਬਿਨ ਆਵਰ ਨਾ ਕੋਈ ਰਾਮ ਜੋਗ ਚਾਰੇ ਧਨ ਜੀ ਭਵੈ ਬਿਨ ਸਤ ਗੁਰ ਸੁਹਾਗ ਨਾ ਹੋਈ ਰਾਮ ਨੇ ਚਲ ਰਾਜ ਸਦਾ ਹਾਰ ਕੇਰਾ ਤਿਸ ਬਿਨ ਆਵਰ ਨ ਕੋਈ ਰਾਮ ਤਿਸ ਬਿਨ ਆਵਰ ਨ ਕੋਈ ਸਦਾ ਸੱਚ ਸੋਈ ਗੁਰਮੁਖੇ ਏਕੋ ਜਾਣਿਆ ਧਾਨ ਪਿਰ ਮੇਲਾਵਾ ਹੋਆ ਗੁਰਮਤੀ ਮਨ ਮਾਨਿਆ ਸਤਿਗੁਰ ਮਿਲਿਆ ਤਾ ਹਰ ਪਾਇਆ ਬਿਨ ਨਾ ਵੈ ਮੁਕਤ ਨਾ ਹੋਈ ਨਾਨਕ ਕਾਮਣ ਕੰਤਿ 라ਵੀ ਮਨ ਮਾਨਿਆ ਸੁਖ ਹੋਈ ਸਤ ਗੁਰ ਸੇਵ ਧਨ ਬਲੜੀਏ ਹਰ ਵਾਰ ਪਾਵੈ ਸੋਈ ਰਾਮ ਸਦਾ ਹੋਵਹ ਸੋ ਹਾਗਣੀ ਫਿਰ ਮੈਲਾ ਵੀਸ ਨਾ ਹੋਈ ਰਾਮ ਫਿਰ ਮੈਲਾ ਵੀਸ ਨਾ ਹੋਈ ਗੁਰਮੁਖ ਬੂਝੈ ਕੋਈ ਹਉ ਮੈ ਮਾਰਿ ਪਛਾਣਿਆ ਕਾਰਣੀ ਕਾਰ ਕਮਾਵੇ ਸਬਦ ਸਮਾਵੇ ਅੰਤਰ ਏਕੋ ਜਾਣਿਆ ਗੁਰਮੁਖ ਪ੍ਰਭ 라ਵੇ ਦਿਨ ਰਾਤੀ ਆਪਣਾ ਸਾਚੀ ਸੋਭਾ ਹੋਈ ਨਾਨਕ ਕਾਮਣ ਪਿਰ ਰਾਵੇ ਆਪਣਾ ਰਾਵ ਰਹਿਆ ਪ੍ਰਭ ਸੋਈ ਗੁਰ ਕੀ ਕਾਰ ਕਰੇ ਧਨ ਬਾਲੜੀਏ ਹਰ ਵਾਰ ਦੇ ਮਿਲਾਏ ਰਾਮ हर कै रंग रत्ती है कामण मिल प्रीतम सुख पाए राम मेल प्रीतम सुख पाए सच समाए सच वरत सब थाई ਸੱਚਾ ਸੀ ਗਾਰ ਕਰੇ ਦਿਨ ਰਾਤੀ ਕਾਮਣ ਸੱਚ ਸਮਾਈ ਹਰ ਸੁਖ ਦਾਤਾ ਸਬਦ ਪਛਾਤਾ ਕਾਮਣ ਲਿਆ ਕੰਠੇ ਲਾਈ ਨਾਨਕ ਮਹਿਲੀ ਮਹਿਲ ਪਛਾਨ ਗੋਰ ਮਤੀ ਹਰ ਪਾਏ ਸਾ ਤਨ ਬਾਲੀ ਧੁਰ ਮੇਲੀ ਮੇਰੇ ਪ੍ਰਭ ਆਪ ਮਿਲਾਈ ਰਾਮ ਗੁਰਮਤੀ ਘਟ ਚਾਨਣ ਹੋਆ ਪ੍ਰਭ 라ਵ ਰਹਿਆ ਸਭ ਥਾਈ ਰਾਮ ਪ੍ਰਭ 라ਵ ਰਹਿਆ ਸਭ ਥਾਈ ਮਨ ਨ ਵਸਾਈ ਪੂਰਬ ਲਿਖਿਆ ਪਾਇਆ सेज ਸੁਖਾਲੀ ਮੇਰੇ ਪ੍ਰਭ ਪਾਣੀ ਸੱਚ ਸੀ ਗਾਰ ਬਣਾਇ ਕਾਮਣ ਨਿਰਮਲ ਹਉ ਮੈਂ ਮਾਲ ਖੋਈ ਗੁਰਮਤ ਸੱਚ ਸਮਾਈ ਨਾਨਕ ਆਪ ਮਿਲਾਈ ਕਰਤੈ ਨਾਮ ਨਵ ਨਿਧ ਪਾਈ ਕਾਮਣੇ ਨਿਰਮਲ ਹਾਉ ਮੈਂ ਮਾਲਖੋਈ ਗੁਰਮਤਿ ਸੱਚ ਸਮਾਈ नानक आप मिलाई करते नाम नवै निध पाई गुरु जी का खालसा गुरु जी की फतेह सूही महल्ला तीजा ਜੋਗ ਚਾਰੇ ਧਨ ਜੀ ਪਵੈ ਬਿਨ ਸਤਗੁਰ ਸੋਹਾਗ ਨਾ ਹੋਈ ਰਾਮ ਨਿਹਚਲ ਰਾਜ ਸਦਾ ਹਰ ਕੀ ਰਾ ਤਿਸ ਬਿਨ ਅਵਰ ਨ ਕੋਈ ਰਾਮ